ਸਰਕਾਰ ਜਿਹੜੀ ਹੈਗੀ ਹੈ, ਹਾਕਮ ਜਿਹੜੇ ਆ ਪੰਜਾਬ ਦੇ, ਜਾਂ ਤਾਂ ਉਹ ਝੂਠ ਬੋਲਣ 'ਚ ਮਸਰੂਫ ਹੈ, ਬਾਹਰਲੀਆਂ ਸਟੇਟਾਂ ਜਾ ਕੇ ਝੂਠ ਬੋਲਦੇ ਪਏ, ਜਾਂ ਆਪਣੀ ਐਡ ਕਰਨ ਦੇ ਵਿੱਚ ਮਸਰੂਫ ਹੈ। ਉਹਨਾਂ ਨੂੰ ਪੰਜਾਬ ਦੇ ਜਨਮਾਨਸ ਤੋਂ ਕੋਈ ਲੈਣਾ ਦੇਣਾ ਨਹੀਂ ਹੈਗਾ, ਕਿਉਂਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਚੁਣਾਵ ਹੈ ਤੇ ਆਪਾਂ ਲੋਕਾਂ ਦੇ ਦਿਮਾਗਾਂ ਦੇ ਵਿੱਚ ਝੂਠ ਕੁਫਰ ਕਿਵੇਂ ਭਰ ਸਕੀਏ, ਉਸ ਕੰਮ ਦੇ ਵਿੱਚ ਲੱਗੇ ਆ। ਔਰ jalandhar ਵੈਸਟ ਦੀ ਜਦੋਂ ਗੱਲ ਕਰਦੇ ਆ, ਪਿਛਲੇ ਲਗਾਤਾਰ ਜਿਹੜਾ ਕ੍ਰਾਈਮ ਚੱਲਦਾ ਪਿਆ, ਕ੍ਰਾਈਮ ਕੈਪੀਟਲ ਇਹ ਬਣ ਗਈ ਹੈ। ਕਦੀ 13 ਸਾਲ ਦੀ ਬੱਚੀ ਨਾਲ ਹੁੰਦਾ ਹੈ, ਕਦੀ ਸ਼ੀਤਲ ਜੀ ਦੇ ਭਤੀਜੇ ਨੂੰ ਮਾਰਿਆ ਜਾਂਦਾ, ਕਦੀ ਗੈਂਗਵਾਰ ਹੁੰਦੀ ਹੈ ਔਰ ਜਿਹੜੀ ਲੁੱਟ ਖਸੁੱਟ ਇੱਥੇ ਚੱਲਦੀ ਪਈ ਹੈ, it means ਕਿ ਸਰਕਾਰ ਦਾ ਧਿਆਨ ਹੀ ਨਹੀਂ ਹੈਗਾ। ਇੱਕ ਚੀਜ਼ ਆਪਾਂ ਬਾਰ-ਬਾਰ ਬਾਰ-ਬਾਰ ਹੋ ਰਹੀ ਹੈ। ਭੰਡਾਰੀ ਸਾਹਿਬ ਨੇ ਕਿਹਾ, ਕੀ ਕਰਨੇ ਨੇ ਡੀਸੀਪੀ ਰੱਖੇ ਆ, ਐਸਪੀ ਰੱਖੇ ਆ, ਕੀ ਕਰਨਾ ਉਹਨਾਂ ਦਾ? ਪੈਟਰੋਲਿੰਗ ਲਈ ਗੱਡੀਆਂ ਕਿੱਥੇ ਗਈਆਂ? ਅੱਛਾ, ਗੱਲ ਆ ਰਹੀ ਕਿ ਜੀ ਆਪਣਾ ਐਕਸਕਿਊਜ਼ ਦੇ ਦਿੰਦੇ ਆ ਕਿ ਜੀ ਪੁਲਿਸ ਦੇ ਵਿੱਚ ਮੁਲਾਜ਼ਮ ਨਹੀਂ ਹੈਗੇ, ਭਰਤੀ ਅਸੀਂ ਕਰਨੇ, ਉਹਨਾਂ ਨੇ ਕਰਨੇ ਆ, ਸਰਕਾਰ ਕਿਹਦੀ ਹੈ? ਅੱਜ ਆਪਣੀਆਂ ਨਾਕਾਮਯਾਬੀਆਂ ਨੂੰ ਛੁਪਾਉਣ ਦੇ ਲਈ ਆਪਾਂ ਦੂਜਿਆਂ ਦੇ ਸਿਰਾਂ ਦੇ ਉੱਤੇ, ਦੂਜਿਆਂ ਦੇ ਮੋਢੇ ਤੇ ਬੰਦੂਕ ਨਹੀਂ ਚਲਾ ਸਕਦੇ। ਜਦੋਂ ਜਦੋਂ ਹਾਕਮ ਜਿਹੜੇ ਆ ਆਪਣੇ ਪ੍ਰਜਾ ਦੇ ਲਈ, ਆਪਣੇ ਲੋਕਾਂ ਦੇ ਲਈ ਨਹੀਂ ਖੜੇ ਹੁੰਦੇ ਆ ਜਾਂ ਉਹਨਾਂ ਦਾ ਵਿਜ਼ਨ, ਦ੍ਰਿਸ਼ਟੀਕੋਣ ਸਪਸ਼ਟ ਨਹੀਂ ਹੁੰਦਾ ਹੈ, ਉਦੋਂ ਉਦੋਂ ਅੰਧਕਾਰ ਵੱਧਦਾ ਹੈ ਔਰ jalandhar ਵੈਸਟ ਉਹਦੀ ਸਾਕਸ਼ਾਤ ਉਦਾਹਰਣ ਹੈ।